ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਜੋ ਮੇਲਾ ਲੱਗ ਰਿਹਾ ਹੈ, ਉੱਥੇ ਬਣਾ ਰਹੇ ਹਾਂ। ਉੱਥੇ ਬਹੁਤ ਸਾਰੇ ਕਿਸਾਨ ਵੀਰ ਆਪਣਾ ਬੀਜ ਲੈਣ ਪਹੁੰਚੇ ਹੋਏ ਆ। ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਜੋ ਵੈਰਾਈਟੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਕਿਹੜੀਆਂ ਵੈਰਾਈਟੀਆਂ ਵਧੀਆ ਲੱਗਦੀਆਂ ਤੇ ਮੇਲੇ ਤੇ ਕੀ ਕੁਝ ਉਹਨਾਂ ਨੂੰ ਹੋਰ ਜੋ ਸਟਾਲਾਂ ਵਗੈਰਾ ਲੱਗਦੀਆਂ, ਉਹ ਵਧੀਆ ਲੱਗਦਾ ਹੈ, ਜਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿਰੁੱਧ ਕੋਈ ਸ਼ਿਕਾਇਤਾਂ ਹੈ, ਇਸ ਬਾਰੇ ਅੱਜ ਆਪਾਂ ਪੂਰੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਪਿੰਡ ਤੇ ਜ਼ਿਲ੍ਹਾ?
ਮੇਰਾ ਨਾਮ ਜੀ ਜਗਮੀਤ ਸਿੰਘ, ਪਿੰਡ ਸਾਡਾ ਚੱਕ ਟਾਹਲੀ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਤੇ ਤੁਸੀਂ ਅੱਜ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੇਲੇ ਤੋਂ ਬੀਜ ਲੈ ਕੇ ਆਏ ਹੋ, ਉਹਨਾਂ ਬਾਰੇ ਦੱਸੋ ਵੀ ਤੁਸੀਂ ਕਿਹੜਾ ਬੀਜ ਅੱਜ ਖਰੀਦਿਆ?
ਅਸੀਂ ਅੱਜ ਜੀ ਜਿਹੜਾ ਯੂਨੀਵਰਸਿਟੀ ਨੇ ਨਵਾਂ ਬੀਜ ਲਾਂਚ ਕੀਤਾ ਹੈ 132, ਅਸੀਂ ਉਹ ਖਰੀਦਿਆ ਜੀ ਅੱਜ।
ਅੱਛਾ। ਹਾਂਜੀ। ਜਿਹੜੇ ਹੋਰ ਯੂਨੀਵਰਸਿਟੀ ਦੇ ਪਹਿਲਾਂ ਪੀਆਰ ਸੀਡ ਆਉਂਦੇ ਆ, ਉਹ ਵੀ ਲਾਉਂਦੇ ਹੋ ਕਿ?
ਹਾਂਜੀ ਹਾਂਜੀ, ਉਹ ਵੀ ਲਾਉਂਦੇ ਆ ਜੀ।
ਤੇ ਕਿਸ ਤਰ੍ਹਾਂ ਦੇ ਬੀਜ ਉਹ?
ਉਹ ਵੀ ਬਹੁਤ ਵਧੀਆ ਜੀ, ਪਰ ਇਹ ਨਵਾਂ ਲਾਂਚ ਕੀਤਾ ਕਰਕੇ ਕਿਹਾ ਕਿ ਇਹ ਵੀ ਲਾ ਕੇ ਵੇਖੀਏ ਜੀ।
ਤੇ ਤੁਸੀਂ ਮੇਲੇ ਤੇ ਇਸ ਵਾਰ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਨਹੀਂ ਨਹੀਂ, ਬਹੁਤ ਸਾਲ ਹੋ ਗਏ ਜੀ ਸਾਨੂੰ ਆਉਂਦਿਆਂ ਨੂੰ। ਅੱਛਾ। ਹਰੇਕ ਮੇਲਾ ਅਟੈਂਡ ਕਰਦੇ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਹਾਂ, ਧੰਨਵਾਦ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਹੜੇ ਪਿੰਡ ਤੋਂ ਆਏ?
ਡਿਸਟ੍ਰਿਕਟ ਪਟਿਆਲਾ ਤੋਂ ਆਏ ਆ ਜੀ, ਪਿੰਡ ਘਨੌਰ।
ਤੁਸੀਂ ਬੀਜ ਲੈਤਾ ਹੋਇਆ, ਕਿਹੜਾ ਬੀਜ ਹੈ?
ਇਹ 1509 ਹੈ ਜੀ, ਪੂਸਾ ਬਾਸਮਤੀ।
ਤੇ ਯੂਨੀਵਰਸਿਟੀ ਇਸ ਵਾਰ ਹੀ ਆਏ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਨਹੀਂ ਨਹੀਂ, ਪਹਿਲਾਂ ਵੀ ਆਉਂਦੇ ਆ, 5 ਸਾਲ ਹੋ ਗਏ ਨੇ ਆਉਂਦਿਆਂ ਨੂੰ।
ਤੇ ਜਿਹੜੇ ਯੂਨੀਵਰਸਿਟੀ ਦੇ ਬੀਜ ਹੈ, ਕਿਸ ਤਰ੍ਹਾਂ ਦੇ ਹੁੰਦੇ ਆ ਇਹ?
ਹਾਂਜੀ। ਬੜੇ ਵਧੀਆ ਹੁੰਦੇ ਨੇ।
ਤੇ
ਆਮ ਤੱਕ ਜਿਹੜੇ ਆਪਾਂ ਦੁਕਾਨ ਤੋਂ ਬਾਜ਼ਾਰ ਚੋਂ ਖਰੀਦਨੇ ਆ ਨਾ, ਉਹਦੇ ਨਾਲੋਂ ਕਿਤੇ ਵਧੀਆ ਪਿਓਰਟੀ ਏ, ਇੱਕ ਜਰਮੀਨੇਸ਼ਨ ਏ ਜਿਹੜੀ 100 ਚੋਂ ਆਪਾਂ 90% ਕਹਿ ਸਕਨੇ ਆ।
ਠੀਕ ਹੈ। ਤੇ ਇਹਦੇ ਰੇਟ ਵਗੈਰਾ?
ਰੇਟ ਜੀ ਬਹੁਤ ਜਾਇਜ਼ ਨੇ। ਜੇ ਮਾੜਾ ਮੋਟਾ ਦੁਕਾਨ ਨਾਲੋਂ 100 ਰੁਪਿਆ ਮਹਿੰਗਾ ਵੀ ਮਿਲਦਾ, ਮਤਲਬ 40 ਕਿਲੋ ਪਿੱਛੇ, ਤੇ ਕੋਈ ਵਿਗਾੜ ਨਹੀਂ ਹੈ।
ਠੀਕ ਹੈ।
ਜਰਮੀਨੇਸ਼ਨ ਬੜੀ ਵਧੀਆ ਹੈ। ਭਾਵੇਂ ਕਣਕ ਦਾ ਬੀਜ ਹੋਵੇ ਤੇ ਭਾਵੇਂ ਆਪਣਾ ਝੋਨੇ ਦਾ ਬੀਜ ਹੋਵੇ, ਬੜੀ ਵਧੀਆ ਜਰਮੀਨੇਸ਼ਨ ਹੈ।
ਤੇ ਜਿਵੇਂ ਹੁਣ ਤੁਸੀਂ ਲੁਧਿਆਣੇ ਆਏ ਹੋ, ਆਪਣੇ ਪਟਿਆਲੇ ਵੀ ਮੇਲਾ ਲੱਗਦਾ ਕਿ ਲੁਧਿਆਣੇ ਮੇਲਾ ਦੇਖਣ ਆਏ ਸੀ?
ਨਹੀਂ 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 ਨਹੀਂ, ਜੋ ਚੀਜ਼ ਲੁਧਿਆਣਿਓਂ ਮਿਲੇਗੀ ਨਾ, ਕੁਆਂਟੀਟੀ ਲਾ ਲਓ ਵੀ ਮਤਲਬ ਜ਼ਿਆਦਾ ਮਾਤਰਾ 'ਚ ਮਿਲ ਜਾਂਦਾ ਇੱਥੇ।
ਠੀਕ ਹੈ।
ਤੇ ਰੌਣੀ ਦੇ ਜਿਹੜਾ ਬਚ ਜਾਣਾ ਹੈ, ਉਹ ਰੌਣੀ ਪਹੁੰਚਣਾ ਹੈ।
ਅੱਛਾ, ਠੀਕ ਹੈ।
ਤਾਂ ਕਰਕੇ।
ਠੀਕ ਹੈ ਜੀ, ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਪਿੰਡ ਤੇ ਜ਼ਿਲ੍ਹਾ?
ਸਾਡਾ ਨਾਮ ਤਰਸੇਮ ਸਿੰਘ, ਪਿੰਡ ਗਹਿਰੀ, ਜ਼ਿਲ੍ਹਾ ਤਰਨਤਾਰਨ, ਪਿੰਡ ਗਹਿਰੀ।
ਬਾਈ ਜੀ, ਅੱਜ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੇਲੇ ਤੇ ਆਏ ਹੋਏ ਹੋ ਤੇ ਸਾਨੂੰ ਇਹ ਦੱਸੋ ਵੀ ਜਿਹੜੇ ਮੇਲੇ ਤੇ ਆਏ ਹੋ ਤੁਸੀਂ, ਇੱਥੋਂ ਕੀ ਕੀ ਲੈ ਕੇ ਜਾ ਰਹੇ ਹੋ?
ਅਸੀਂ ਜੀ 132 ਝੋਨੇ ਦਾ ਬੀਜ ਲੈ ਕੇ ਜਾ ਰਹੇ ਹਾਂ।
ਅੱਛਾ।
ਕੁਛ ਫਲਦਾਰ ਬੂਟੇ ਲੈ ਕੇ ਜਾ ਰਹੇ ਹਾਂ, ਨਿੰਬੂ ਤੇ ਅਮਰੂਦ ਆ, ਕਿੰਨੂ, ਬਸ ਇਹ ਤਿੰਨ ਚਾਰ ਵੈਰਾਈਟੀਆਂ, ਹਲਦੀ।
ਠੀਕ ਹੈ। ਤੇ ਤੁਸੀਂ ਇਸ ਵਾਰ ਮੇਲੇ, ਯੂਨੀਵਰਸਿਟੀ ਦੇ ਮੇਲਿਆਂ ਤੋਂ ਬੀਜ ਹਰੇਕ ਵਾਰ ਖਰੀਦਦੇ ਹੋ ਕਿ?
ਨਹੀਂ, 2 ਸਾਲ ਬਾਅਦ ਆਏ ਹਾਂ।
ਅੱਛਾ, 2 ਸਾਲ ਬਾਅਦ ਆ ਰਹੇ ਹੋ।
ਹਾਂਜੀ।
ਤੇ ਯੂਨੀਵਰਸਿਟੀ ਦੇ ਬੀਜ ਕਿਸ ਤਰ੍ਹਾਂ ਦੇ ਹੁੰਦੇ ਆ?
ਬੀਜ ਬਹੁਤ ਵਧੀਆ ਜੀ।
ਤੇ ਯੂਨੀਵਰਸਿਟੀ ਵਿਰੁੱਧ ਕੋਈ ਸ਼ਿਕਾਇਤ ਸ਼ਿਕਵਾ?
ਨਾ ਕੋਈ, ਸਬਜ਼ੀਆਂ ਦੀ ਕਿੱਟ ਲਈ ਨਾਲੇ ਆ ਵੇਖੋ।
ਅੱਛਾ, ਸਬਜ਼ੀਆਂ ਦੀ ਕਿੱਟ ਵੀ ਲਈ ਹੈ ਤੁਸੀਂ। ਤੇ ਇਹ ਵੀ ਲਾਉਣੇ ਹੋਣੇ ਸਬਜ਼ੀਆਂ ਇਹ ਕਿਹੜੇ?
ਹਾਂਜੀ, ਇਹ ਵੀ ਆ ਸਾਨੂੰ।
ਘਰ ਵਾਸਤੇ।
ਹਾਂਜੀ।
ਠੀਕ ਹੈ, ਧੰਨਵਾਦ ਬਾਈ।
ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪਿੰਡ ਤੇ ਨਾਮ ਤੇ ਜ਼ਿਲ੍ਹਾ?
ਭਾਈ, ਮੇਰਾ ਪਿੰਡ ਹੈ ਜੀ ਦਾਰਾਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਜੀ।
ਤੇ ਅੱਜ ਤੁਸੀਂ ਯੂਨੀਵਰਸਿਟੀ ਦੇ ਮੇਲੇ ਤੇ ਆਏ ਹੋ।
ਹਾਂਜੀ।
ਸਾਨੂੰ ਦੱਸੋ ਵੀ ਤੁਸੀਂ ਅੱਜ ਕਿਹੜੇ ਕਿਹੜੇ ਬੀਜ ਲੈ ਕੇ ਜਾ ਰਹੇ ਹੋ?
ਸਰ, ਮੈਂ ਜੀ ਲੈ ਕੇ ਜਾ ਰਿਹਾ ਜੀ 132, PR 132, 114 ਤੇ ਬਾਕੀ ਜੀ ਹਰੇ ਚਾਰੇ ਦੀ ਕਿੱਟ ਲੈ ਕੇ ਜਾ ਰਿਹਾ ਜੀ।
ਤੇ ਇਸ ਵਾਰ ਹੀ ਆਏ ਹੋ ਮੇਲੇ ਤੇ ਕਿ ਪਹਿਲਾਂ ਵੀ ਆਏ ਹੋ?
ਪਹਿਲਾਂ ਵੀ ਆਉਂਦੇ ਆ ਜੀ, ਹਰੇਕ ਸਾਲ ਹੀ ਆਉਂਦੇ ਆ।
ਤੇ ਬੀਜਾਂ ਦਾ ਕਿਵੇਂ ਹੁੰਦਾ ਵੀ ਬੀਜ ਵਧੀਆ ਹੁੰਦੇ ਜੀ?
ਬੀਜ ਬਹੁਤ ਵਧੀਆ ਹੁੰਦੇ ਆ ਜੀ, ਜਿਹੜੇ ਆਪਣੀ ਮਾਰਕੀਟ ਤੋਂ ਮਿਲਦੇ ਆ ਉਹਦੇ ਨਾਲੋਂ ਬਹੁਤ ਵਧੀਆ ਕੁਆਲਿਟੀ ਹੁੰਦੀ ਆ।
ਠੀਕ ਹੈ।
ਹਾਂਜੀ, ਆਪਾਂ ਨੂੰ ਬਿਲਿੰਗ ਦੇ ਨਾਲ ਮਿਲਦੀ ਆ, ਆਪਾਂ ਨੂੰ ਯਕੀਨ ਆ ਜੀ ਵੀ ਇਸ ਕੇ ਬੀਜ ਕਿੱਦਾਂ ਵੀ ਸਹੀ ਨਿਕਲੂਗਾ ਕਿ ਨਹੀਂ ਨਿਕਲੂਗਾ।
ਤੇ ਬਾਕੀ ਜਿਹੜੇ ਹੁਣ ਜਿਵੇਂ ਤੁਸੀਂ ਲਾਈਨਾਂ 'ਚ ਲੱਗ ਕੇ ਬੀਜ ਲਿਆ, ਕੋਈ ਇਸ ਬਾਰੇ ਕੁਝ ਥੋੜਾ ਸੁਝਾਅ ਵੀ ਆਪਾਂ ਸੌਖੀ ਤਰ੍ਹਾਂ ਬੀਜ ਲੈ ਸਕੀਏ?
ਹਾਂਜੀ। ਨਹੀਂ, ਚਲੋ ਲਾਈਨਾਂ ਤਾਂ ਲੱਗਣੀਆਂ ਲੱਗਣੀਆਂ, ਬਸ ਥੋੜਾ ਟੈਂਟ ਵੱਡਾ ਕੀਤਾ ਜਾਵੇ ਜੀ, ਤਾਂ ਜੋ ਜ਼ਿਮੀਂਦਾਰ ਭਰਾਵਾਂ ਨੂੰ ਬਈ ਧੁੱਪੇ ਨਾ ਖੜਨਾ ਪਵੇ। ਜਿੱਦਾਂ ਹੁਣ ਤੁਸੀਂ ਦੇਖ ਸਕਦੇ ਆ ਵੀ ਬਹੁਤ ਸਾਰੇ ਜ਼ਿਮੀਂਦਾਰ ਧੁੱਪੇ ਖੜੇ ਆ ਜੀ।
ਠੀਕ ਹੈ।
ਹਾਂਜੀ, ਤਾਂ ਜੋ ਥੋੜਾ ਟੈਂਟ ਵੱਡਾ ਕੀਤਾ ਜਾਵੇ। ਇੱਕ ਪਾਣੀ ਦੀ ਪ੍ਰੋਬਲਮ ਹੈ ਜੀ, ਪਾਣੀ ਨਹੀਂ ਪੀਣ ਨੂੰ ਮਿਲਦਾ ਇੱਥੇ ਲਾਗੇ।
ਠੀਕ ਹੈ।
ਪਾਣੀ ਦਾ ਸਟਾਲ ਲਾਉਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਧੰਨਵਾਦ ਬਾਈ।
Thank you ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਤੁਹਾਨੂੰ ਅਸੀਂ ਪੁੱਛਣਾ ਹੈ ਵੀ ਤੁਸੀਂ ਜਿਹੜਾ ਅੱਜ ਯੂਨੀਵਰਸਿਟੀ ਦੇ ਮੇਲੇ ਤੇ ਆਏ ਹੋ, ਕਿਹੜੇ ਬੀਜ ਲੈ ਕੇ ਜਾ ਰਹੇ ਹੋ?
132।
ਤੇ ਹੋਰ ਆ ਨਾਲ ਤੁਹਾਡੇ 132 ਹੈ ਕਿ ਹੋਰ ਵੀ ਕੁਛ ਹੈ?
ਇਹ ਹਲਦੀ ਹੈ, PH1।
ਹਲਦੀ।
ਹਾਂਜੀ।
ਤੇ ਇਸ ਵਾਰ ਹੀ ਮੇਲੇ ਤੇ ਆ ਰਹੇ ਹੋ ਕਿ ਪਹਿਲਾਂ ਵੀ ਆਉਂਦੇ ਹੋ?
ਪਹਿਲਾਂ ਵੀ ਆਏ ਹਾਂ।
ਤੇ ਆਪਣਾ ਕਿਹੜਾ ਪਿੰਡ ਹੈ?
ਕਰਨਾਲ ਦੇ ਕੋਲ ਬੋੜਸ਼ਮ ਪਿੰਡ ਹੈ।
ਹਰਿਆਣੇ ਤੋਂ ਆਏ ਹੋ?
ਹਾਂਜੀ।
ਅੱਛਾ, ਤੇ ਫਿਰ ਤਾਂ ਤੁਸੀਂ ਬੜੀ ਦੂਰੋਂ ਆਏ ਹੋ।
ਹਾਂਜੀ, ਹਾਂਜੀ।
ਤੇ ਬੀਜ ਤੁਸੀਂ ਇਹ ਯੂਨੀਵਰਸਿਟੀ ਦੇ ਲਾਉਣੇ ਹੋ ਕਿ ਆਪਣੀਆਂ ਯੂਨੀਵਰਸਿਟੀ ਜਿਹੜੀਆਂ ਉੱਥੋਂ ਦੀਆਂ ਉਹਨਾਂ ਦੇ?
ਨਹੀਂ, ਇਹ ਹਮੇਸ਼ਾ ਇਸ ਯੂਨੀਵਰਸਿਟੀ ਦਾ ਸੀਡ ਯੂਜ਼ ਕਰਨੇ ਆ।
ਅੱਛਾ, ਇਸ ਯੂਨੀਵਰਸਿਟੀ ਦਾ।
ਹਾਂਜੀ।
ਕਿਹੜੀਆਂ ਵੈਰਾਈਟੀਆਂ ਲਾਉਣੇ ਹੋ ਤੁਸੀਂ?
ਤੇ ਸਾਰੀਆਂ ਲਾਈ ਦੀਆਂ ਨੇ, 131, 132, 126, 114।
ਤੇ ਇਹਨਾਂ ਵਧੀਆ ਹੁੰਦਾ ਕੁਆਲਿਟੀ ਵਗੈਰਾ?
ਹਾਂਜੀ, ਕੁਆਲਿਟੀ ਵਾਈਜ਼ ਇਹਨਾਂ ਦਾ ਵਧੀਆ ਰਹਿੰਦਾ।
ਤੇ ਕੋਈ ਤੁਹਾਨੂੰ ਵੀ ਸੁਝਾਅ ਤੁਸੀਂ ਦੇਣਾ ਚਾਹੋ ਯੂਨੀਵਰਸਿਟੀ ਨੂੰ ਵੀ ਇਸ ਤਰ੍ਹਾਂ ਦਾ ਜਿਵੇਂ
ਬਸ ਲੱਗੇ ਰਹੋ ਜਿਵੇਂ ਲੱਗੇ ਹੋ, ਜ਼ਿਮੀਂਦਾਰਾਂ ਦੀ ਸੇਵਾ ਕਰਨੀ, ਇਹੀ ਸੁਝਾਅ ਹੈ ਸਾਡਾ ਤੇ।
ਨਹੀਂ, ਜਿਵੇਂ ਹੁਣ ਤੁਸੀਂ ਪ੍ਰਬੰਧ ਯੂਨੀਵਰਸਿਟੀ ਦਾ ਕੋਈ ਠੀਕ ਹੈ ਬੀਜ ਲੈਣ ਵਾਸਤੇ?
ਠੀਕ ਹੈ ਪ੍ਰਬੰਧ। ਹੁਣ ਇੰਨੇ ਲੋਕਾਂ ਨੂੰ, ਪਬਲਿਕ ਨੂੰ ਸੰਭਾਲਣਾ, ਥੋੜਾ ਬਹੁਤਾ ਜੇ ਉੱਤੇ ਥੱਲੇ ਵੀ ਹੋ ਜਾਏ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ।
ਪ੍ਰਬੰਧ ਆਲ ਓਵਰ ਠੀਕ ਹੈ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਤੇ ਆਪਣਾ ਕੀ ਨਾਮ ਹੈ ਜੀ?
ਸਤਨਾਮ ਸਿੰਘ।
ਤੇ ਆਪਾਂ ਕਿੱਥੋਂ ਆਏ ਆ?
ਹਰਿਆਣਾ ਤੋਂ ਜੀ, ਡਿਸਟ੍ਰਿਕਟ ਕਰਨਾਲ, ਹਰਿਆਣਾ।
ਤੇ ਤੁਸੀਂ ਯੂਨੀਵਰਸਿਟੀ ਦੇ ਬੀਜ ਵਰਤਦੇ ਹੋ ਇਹ?
ਹਾਂਜੀ, ਹਾਂਜੀ, ਯੂਨੀਵਰਸਿਟੀ ਦੇ।
ਤੇ ਇਹਨਾਂ ਬਾਰੇ ਕੋਈ ਸ਼ਿਕਾਇਤ ਸੁਝਾਅ?
ਹਾਂ, ਸ਼ਿਕਾਇਤ ਵਧੀਆ, ਕੰਮ ਠੀਕ ਠਾਕ ਵੀ ਚੱਲਦਾ ਪਿਆ ਵਧੀਆ ਜੀ।
ਤੇ ਤੁਸੀਂ ਬੀਜ ਇਹੀ ਲਾਉਂਦੇ ਹੋ ਫਿਰ?
ਹਾਂਜੀ, ਹਾਂਜੀ। PR 114, 131, ਪਿਛਲੇ ਸਾਲ ਵੀ 131 ਲਾਈ ਹੈ।
ਤੇ ਜੇ ਜਿਵੇਂ ਹੁਣ ਪੂਸਾ ਵਗੈਰਾ ਆਉਂਦੀਆਂ ਦਿੱਲੀ ਦੀਆਂ?
ਹਾਂ, ਨਹੀਂ, ਪੂਸਾ ਪਾਸਾ ਨਹੀਂ ਲਗਾ ਰਹੇ ਕਈ ਸਾਲ ਤੋਂ, ਪੂਸਾ ਦਾ ਟਾਈਮ ਜ਼ਿਆਦਾ ਰਹਿੰਦੀ ਹੈ।
ਠੀਕ ਹੈ।
ਹਾਂਜੀ, ਹਾਂਜੀ।
ਤੇ ਇਹਦਾ ਝਾੜ ਵਧੀਆ ਨਿਕਲਦਾ ਜਿਹੜਾ PR ਬੀਜ ਹੈ?
ਹਾਂਜੀ, ਹਾਂ, ਝਾੜ ਬਹੁਤ ਵਧੀਆ ਰਿਹਾ। PR 131 ਦਾ ਬਹੁਤ ਵਧੀਆ ਝਾੜ ਰਿਹਾ ਪਿੱਛੇ।
ਤੇ ਜਿਹੜਾ ਹੁਣ ਐਤਕੀ ਜਿਵੇਂ ਹੁਣ 32 ਬੀਜ
ਹਾਂਜੀ, ਹੁਣ 32 ਵੀ ਲੈ ਕੇ ਚੱਲੇ ਆ, ਵੇਖੋ, ਇਹਦਾ ਅਗਲੇ ਸਾਲ ਪਤਾ ਲੱਗੇਗਾ।
ਅੱਛਾ, ਟ੍ਰਾਇਲ ਲਾ ਰਹੇ ਆ।
ਹਾਂਜੀ, ਟ੍ਰਾਇਲ ਲਾ ਰਹੇ ਹਾਂ ਜੀ।
ਹਾਂ, ਤੁਸੀਂ ਹੋਰ ਕੋਈ ਯੂਨੀਵਰਸਿਟੀ ਬਾਰੇ ਸੁਝਾਅ?
ਹਾਂ, ਬਸ ਜੀ, ਮਿਹਰਬਾਨੀ, ਵਧੀਆ ਵਧੀਆ ਸਿਸਟਮ ਆ ਜਾਂਦਾ ਜੀ।
ਠੀਕ ਹੈ, thank you by.
Okay ਜੀ, ਓਕੇ।
ਬਾਈ ਜੀ, ਆਪਣਾ ਕਿਹੜਾ ਪਿੰਡ ਹੈ, ਕਿਹੜਾ ਜ਼ਿਲ੍ਹਾ ਹੈ?
ਸਾਡਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਸਾਡਾ ਦੋਦਾ, ਤਹਿਸੀਲ ਗਿੱਦੜਬਾਹਾ ਜੀ।
ਤੇ ਕੀ ਨਾਮ ਹੈ ਆਪਣਾ?
ਜਗਮੋਹਨ ਸਿੰਘ ਬਰਾੜ ਜੀ।
ਤੇ ਐਤਕੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਜੋ ਮੇਲਾ ਲੱਗ ਰਿਹਾ ਹੈ, ਤੁਸੀਂ ਇੱਥੇ ਪਹੁੰਚੇ ਹੋਏ ਹੋ, ਸਾਨੂੰ ਇਹ ਦੱਸੋ ਵੀ ਤੁਸੀਂ ਇਹ ਮੇਲੇ ਤੋਂ ਕਿਹੜੇ ਕਿਹੜੇ ਬੀਜ ਲੈ ਕੇ ਜਾ ਰਹੇ ਹੋ?
ਅਸੀਂ ਬੀਜ ਤੋਂ 132 ਦਾ ਨਵਾਂ ਆਇਆ ਝੋਨੇ ਦਾ ਬੀਜ, ਉਹ ਲੈ ਕੇ ਜਾ ਰਹੇ ਆ, 1509 ਲੈ ਕੇ ਜਾ ਰਹੇ ਆ ਜੀ।
ਅੱਛਾ।
17 18 ਲੈਣਾ ਸੀ, ਉਹ ਮੁੱਕ ਗਿਆ ਜੀ।
ਖਤਮ ਹੋ ਗਿਆ।
ਹਾਂਜੀ।
ਤੇ ਤੁਹਾਨੂੰ ਇਹ ਜਿਹੜੇ ਯੂਨੀਵਰਸਿਟੀ ਦੇ ਬੀਜ ਆ, ਕਿਸ ਤਰ੍ਹਾਂ ਦੇ ਲੱਗਦੇ ਨੇ?
ਸਾਨੂੰ ਬੀਜ ਬਹੁਤ ਚੰਗੇ ਲੱਗਦੇ, ਪਰ ਇੱਕ ਯੂਨੀਵਰਸਿਟੀ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਸਰਕਾਰ ਨੂੰ ਹੀ ਕਰਦੇ ਹਾਂ, ਕਿਵੇਂ ਅਸੀਂ ਹਰਿਆਣੇ 'ਚ ਜਾਂਦੇ ਹਾਂ, ਕਰਨਾਲ ਜਾਂਦੇ ਹਾਂ, ਦਿੱਲੀ ਜਾਂਦੇ ਹਾਂ ਜੀ, ਮੇਲੇ ਯੂਨੀਵਰਸਿਟੀ ਦੇ ਤੇ, ਉਹ ਅਸੀਂ ਆਨਲਾਈਨ ਪਿੰਡੋਂ ਬੁੱਕ ਕਰ ਦਿੰਦੇ ਹਾਂ ਬੀਜ ਜੀ।
ਠੀਕ ਹੈ। ਠੀਕ ਹੈ।
ਸਾਡਾ ਬੁੱਕ ਹੋ ਜਾਂਦਾ ਪਿੰਡ ਬੀਜ, ਪਿੰਡੋਂ ਹੀ ਉੱਥੇ ਜਾ ਕੇ ਚੱਕਣਾ ਹੀ ਹੁੰਦਾ, ਉੱਥੇ ਉਹ ਟਾਈਮ ਦਿੰਦੇ 10 ਦਿਨਾਂ ਦਾ ਜੀ। ਇਹ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਯੂਨੀਵਰਸਿਟੀ ਵਾਲਿਆਂ ਨੂੰ ਕਰਦੇ ਹਾਂ, ਸਾਡਾ ਆਨਲਾਈਨ ਇਹ ਆਪਦੀ ਇੱਕ ਇੱਕ ਉਹ ਪੋਰਟਲ ਖੋਲ੍ਹਣਾ, ਉਹਤੇ ਬੁੱਕ ਹੋਵੇ ਬੀਜ ਪਿੰਡੋਂ ਬੈਠਿਆਂ ਦਾ।
ਹੋਵੇ ਤੇ ਸਾਨੂੰ ਬੀਜ
ਇੱਥੇ ਲੋਕ ਖੱਜਲ ਖਰਾਬ ਲਾਈਨਾਂ 'ਚ ਨਾ ਹੋਣ। ਇੱਥੇ ਗਰਮੀ ਹੈ, ਲੋਕ ਹੋ ਜਾਂਦੇ ਖੱਜਲ ਖਰਾਬ ਆ, ਇਹ ਅਫਸਰ ਬੈਠੇ ਆ ਤੇ ਅੰਦਰ, ਪਰ ਦਿੱਲੀ ਵਾਲੇ ਤੇ ਹਰਿਆਣੇ ਵਾਲੇ ਇਹ ਗੱਲੋਂ ਆਪਣੇ ਪੰਜਾਬ ਨਾਲੋਂ ਅੱਗੇ ਆ, ਪਰ ਇਹਨਾਂ ਨੂੰ ਇਹ ਚਾਹੀਦਾ ਹੈ ਆਨਲਾਈਨ ਬੁੱਕ ਹੋਏ ਤੇ ਲੋਕ ਔਖੀ ਨਾ ਹੋਣੀ ਜੀ।
ਠੀਕ ਹੈ ਜੀ।
ਇਹ ਸਾਡੀ ਅਪੀਲ ਆ ਜ਼ਰੂਰ ਸਰਕਾਰ ਨੂੰ।
ਕੋਈ ਗੱਲ ਨਹੀਂ, ਇਹ ਸ਼ਿਕਾਇਤ ਤੁਹਾਡੀ ਜ਼ਰੂਰ ਪਹੁੰਚਾਵਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਕ ਸਾਨੂੰ ਦੱਸੋ ਵੀ ਤੁਹਾਡਾ ਨਾਮ ਤੇ ਪਿੰਡ ਤੇ ਜ਼ਿਲ੍ਹਾ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ ਜੀ।
ਬਾਈ ਜੀ, ਤੁਸੀਂ ਅੱਜ ਕਿਸਾਨ ਮੇਲੇ ਤੇ ਬੀਜ ਲੈਣ ਆਏ ਹੋ।
ਹਾਂਜੀ।
ਤੇ ਸਾਨੂੰ ਇਹ ਦੱਸੋ ਵੀ ਅੱਜ ਤੁਸੀਂ ਕਿਹੜਾ ਬੀਜ ਲੈ ਕੇ ਜਾ ਰਹੇ ਹੋ ਤੇ ਯੂਨੀਵਰਸਿਟੀ ਤੋਂ ਪਹਿਲਾਂ ਵੀ ਆਉਂਦੇ ਹੋ ਕਿ ਆਉਂਦੇ ਨਹੀਂ?
ਆਉਂਦੇ ਸੀ ਜੀ, ਬਹੁਤ ਸਾਲਾਂ ਤੋਂ ਆ ਰਹੇ ਹਾਂ, 20 ਸਾਲ ਤੋਂ ਯੂਨੀਵਰਸਿਟੀ ਦੇ ਬੀਜ ਸਰਕਾਰੀ ਪੀ.ਏ.ਯੂ ਯੂਨੀਵਰਸਿਟੀ ਲੁਧਿਆਣਾ ਤੋਂ ਖਰੀਦ ਰਹੇ ਹਾਂ।
ਠੀਕ ਹੈ।
ਪਿਛਲੀ ਵਾਰ ਇਸ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ ਸਰਕਾਰ ਨੇ, ਹਾਂਜੀ, ਪੀਆਰ 126 ਕਹਿ ਕੇ ਲਵਾਇਆ ਸੀ।
ਠੀਕ ਹੈ।
ਬਾਅਦ ਚ ਮੰਡੀਆਂ ਦੇ ਵਿੱਚ ਆਨਾਕਾਨੀ ਕਰਕੇ ਖਰੀਦਿਆ, ਬਹੁਤ ਰੋਲਿਆ ਕਿਸਾਨਾਂ ਨੂੰ। ਇਸ ਕਰਕੇ ਅਸੀਂ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਬਿਆਨ ਦੇਣ ਵੀ ਕਿਹੜਾ ਬੀਜ ਕਿਸਾਨ ਖਰੀਦਣ ਤੇ ਉਹ ਬੀਜ ਲਾਈਏ ਤੇ ਉਹੀ ਮੁੜ ਕੇ ਗਾਂਹ ਸਰਕਾਰ ਉਹ ਝੋਨੇ ਨੂੰ ਚੱਕੇ ਮੰਡੀਆਂ ਚੋਂ, ਜਾਂ ਪਿਛਲੀ ਵਾਰ ਵਾਂਗੂ ਕਿਸਾਨਾਂ ਦੀ ਖੱਜਲ ਖੁਆਰੀ ਨਾ ਹੋਵੇ।
ਠੀਕ ਹੈ।
ਤੇ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਪਿਛਲੀ ਵਾਰੀ ਕਿਸਾਨਾਂ ਦੀ ਮੰਡੀਆਂ ਦੇ ਵਿੱਚ ਫਸਲ ਬਹੁਤ ਬੁਰੀ ਤਰ੍ਹਾਂ ਰੁਲੀ ਆ, ਤਾਂ ਜੋ ਆਉਣ ਵਾਲੇ ਸਮੇਂ ਤੇ ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਹਜੇ ਵੀ ਬਿਆਨ ਦੇਵੇ ਟੀਵੀ ਤੇ ਆ ਕੇ ਵੀ ਭਾਈ ਕਿਹੜੀ ਵੈਰਾਈਟੀ ਲਾਉਣੀ ਆ, ਕਿਹੜੀ ਸਰਕਾਰ ਚੱਕੂਗੀ, ਕਿਹੜੀ ਨਹੀਂ ਚੱਕੂਗੀ। ਦੂਜਾ ਸਾਡਾ ਜਿਹੜਾ ਮੋਗਾ ਜ਼ਿਲ੍ਹਾ, ਉਹ ਪਾਣੀ ਬਹੁਤ ਡੂੰਘਾ। ਅਸੀਂ ਮੰਗ ਕਰਦੇ ਹਾਂ ਜਿਹੜੀਆਂ ਘੱਟ ਪਾਣੀ ਵਾਲੀਆਂ ਜਿਵੇਂ ਦਾਲਾਂ, ਹੋਰ ਘੱਟ ਫਸਲਾਂ, ਪਾਣੀ ਵਾਲੀਆਂ ਫਸਲਾਂ, ਬਾਸਮਤੀ ਤੇ ਐਮਐਸਪੀ ਦੀ ਗਾਰੰਟੀ ਦੇਵੇ, ਤਾਂ ਜੋ ਅਸੀਂ ਇਹ ਝੋਨੇ ਦੇ ਖੇਤਰ ਚੋਂ ਬਾਹਰ ਨਿਕਲ ਸਕੀਏ।
ਠੀਕ ਹੈ ਬਾਈ, thank you.